ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਦਰਾਂ ਕੁੰਡੇ ਪਾਏ, ਸੌਰੀ ਸਤਾਰਾਂ ਕੁੰਡੇ ਪਾਏ ਆ ਜੀ। ਤੇ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਪੰਦਰਾਂ ਕੁੰਡੇ ਆਪਣੇ ਡਿਜ਼ਾਈਨ ਦੇ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਪਣਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਸਿਲਾਈਆਂ ਆਪਾਂ ਅੱਗੇ ਜਿਵੇਂ ਪਾਵਾਂਗੇ ਉਹ ਦੱਸ ਦਾਂਗੇ ਵੀ ਕਿੰਨੀਆਂ ਸਿਲਾਈਆਂ ਪੈਂਦੀਆਂ। ਤੇ ਆਪਾਂ ਇੱਕ ਸਿਲਾਈ ਆਹ ਬਣਾ ਲਈ ਉਲਟੀ ਤੇ ਇੱਧਰੋਂ ਸਿੱਧੀ। ਤੇ ਹੁਣ ਆਪਾਂ ਡਿਜ਼ਾਈਨ ਦੀ ਲੱਗੇ ਹਾਂ ਜੀ ਪਹਿਲੀ ਸਿਲਾਈ ਬਣਾਉਣ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਆਹ ਪੂਰੀ ਸਿਲਾਈ ਸਿੱਧੇ ਪਾਸਿਓਂ ਉਲਟੀ ਬਣਾਵਾਂਗੇ ਜੀ। ਇਹ ਆਪਣੀ ਪਹਿਲੀ ਸਿਲਾਈ ਹੈ ਜੀ ਡਿਜ਼ਾਈਨ ਦੇ। ਆਪਾਂ ਬਾਰਡਰ ਬਣਾ ਕੇ ਤਾਂ ਜਦੋਂ ਆਪਾਂ ਸਿੱਧੇ ਪਾਸੇ ਆਵਾਂਗੇ ਤਾਂ ਆਪਾਂ ਇਹ ਸਿਲਾਈ ਉਲਟੀ ਬਣਾਉਣੀ ਹੈ ਜੀ। ਆ ਲਓ ਜੀ, ਆਪਾਂ ਉਲਟੀ ਸਿਲਾਈ ਸਾਰੀ ਬਣਾ ਲਈ ਹੈ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਤੇ ਹੁਣ ਆਪਣੀ ਹੋ ਗਈ ਜੀ ਦੂਜੀ ਸਿਲਾਈ। ਫਸਟ ਕੁੰਡਾ ਆਪਾਂ ਤਾਰਾਂਗੇ, ਆਪਾਂ ਇੱਥੇ ਵਲ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਵਲ ਪਾਵਾਂਗੇ। ਇਹ ਸਿਲਾਈ ਆਪਾਂ ਉਲਟੀ ਬਣਾਉਣੀ ਆ ਤੇ ਬਣਾਉਣੀ ਆਪਾਂ ਇਸ ਤਰ੍ਹਾਂ ਵਲ ਪਾ ਕੇ। ਹਰੇਕ ਕੁੰਡੇ ਨੂੰ ਆਪਾਂ ਡਬਲ ਬਣ ਜੂਗਾ ਆਪਣਾ, ਦੇਖੋ ਜੀ ਇਸ ਤਰ੍ਹਾਂ। ਤੇ ਆਪਾਂ ਡਬਲ ਵਲ ਪਾ ਕੇ ਪੂਰੀ ਸਿਲਾਈ ਉਲਟੀ ਬਣਾਵਾਂਗੇ। ਤੇ ਇਹ ਆਪਣੀ ਦੂਜੀ ਸਿਲਾਈ ਹੋ ਗਈ ਜੀ। ਆਪਾਂ ਨਾਲ ਦੀ ਨਾਲ ਦੱਸੀ ਜਾਵਾਂਗੇ, ਜੇਕਰ ਕੋਈ ਚਲੋ ਮੈਥੋਂ ਗਿਣਦਿਆਂ ਤੋਂ ਗਲਤੀ ਹੋ ਗਈ ਤਾਂ ਤੁਸੀਂ ਧਿਆਨ ਦੇ ਲਿਓ। ਤੇ ਮੈਨੂੰ ਵੈਸੇ ਘੱਟ ਹੀ ਮੈਂ ਗਿਣਤੀ ਕਰਦੀ ਹੁੰਦੀ ਹਾਂ ਤੇ ਮੈਂ ਭੁੱਲ ਜਾਂਦੀ ਹਾਂ, ਇਸ ਲਈ ਮੈਂ ਗਿਣਤੀ ਨਹੀਂ ਕਰਦੀ ਹੁੰਦੀ। ਤੇ ਫਿਰ ਕਈ ਭੈਣਾਂ ਕਮੈਂਟ ਕਰ ਦਿੰਦੀਆਂ, ਕਹਿੰਦੀਆਂ ਵੀ ਇੰਨੀਆਂ ਸਿਲਾਈਆਂ ਸਿਲਾਈਆਂ, ਚਲੋ ਆਪਾਂ ਉਹ ਨਹੀਂ ਕਰਦੇ, ਕੋਈ ਵੀ ਨਹੀਂ ਦਿਮਾਗ 'ਚ ਰਹਿੰਦੀ। ਆ ਲਓ ਜੀ, ਆਪਾਂ ਪੂਰੀ ਸਿਲਾਈ ਇਹ ਬਣਾ ਲਈ ਆ। ਦੇਖੋ ਜੀ, ਇਸ ਤਰ੍ਹਾਂ ਬਣ ਗਈ ਆਪਣੀ ਡਬਲ ਵਲ ਪਾ ਕੇ। ਤੇ ਹੁਣ ਆਪਾਂ ਬਣਾਵਾਂਗੇ ਜੀ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਇੱਥੇ ਆਪਾਂ ਤਾਰਾਂਗੇ ਜੀ ਤਿੰਨ ਕੁੰਡੇ, ਇੱਕ, ਦੋ, ਤਿੰਨ ਕੁੰਡੇ ਤਾਰ ਦਾਂਗੇ ਜੀ। ਤਿੰਨ ਕੁੰਡੇ ਤਾਰ ਕੇ ਆਪਾਂ ਤਿੰਨ ਕੁੰਡੇ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਤਿੰਨ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ। ਫਿਰ ਅਗਲਾ ਕੁੰਡਾ ਆਪਾਂ ਬਣਾਵਾਂਗੇ, ਜਿਹੜਾ ਆਪਾਂ ਵਲ ਵਾਲਾ ਉਹ ਆਪਾਂ ਉਤਾਰ ਦੇਣਾ ਇਸ ਤਰ੍ਹਾਂ। ਇਹ ਆਪਾਂ ਕੁੰਡੇ ਲੂਜ਼ ਕਰਨ ਵਾਸਤੇ ਹੀ ਪਾਇਆ ਜੀ। ਫਿਰ ਆਪਾਂ ਕੁੰਡੇ ਲਵਾਂਗੇ ਜੀ ਤਿੰਨੇ ਸਿਲਾਈ ਤੇ, ਤੇ ਆਪਾਂ ਤਿੰਨਾਂ ਤੋਂ ਤਿੰਨ ਕੁੰਡੇ ਫੇਰ ਬਣਾ ਲਵਾਂਗੇ। ਇਸ ਤਰ੍ਹਾਂ ਆਪਾਂ ਕੁੰਡੇ ਜਿਹੜੇ ਆਪਣੇ ਹੈਗੇ ਉਤਾਰ ਲੈਣੇ ਆ, ਵਲ ਆਪਾਂ ਖੋਲ੍ਹ ਦੇਣਾ। ਤਿੰਨਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਬਣਾ ਲੈਣੇ ਆ। ਇੱਥੇ ਆਪਾਂ ਨੂੰ ਇੱਕ ਕੁੰਡਾ ਹੀ ਚਾਹੀਦਾ ਜੇ ਆਪਾਂ ਘਟਾ ਕੇ ਦੋਵਾਂ ਦਾ ਇੱਕ ਕਰ ਲਿਆ ਇੱਥੇ। ਤੇ ਆਪਣੇ ਇਹ ਤਾਂ ਸਤਾਰਾਂ ਕੁੰਡੇ ਜੀ, ਅਠਾਰਾਂ ਬਣ ਗਏ ਸੀਗੇ। ਤੇ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ। ਇਹ ਆਪਣੀ ਹੋ ਗਈ ਜੀ, ਆਪਾਂ ਆਹ ਬਣਾਈ ਸੀ ਦੂਜੀ ਸਿਲਾਈ, ਆਪਣੀ ਤੀਜੀ ਸਿਲਾਈ ਸੀ ਸਿੱਧੀ ਬਣਾਈ ਜਿਹੜੀ ਆਪਾਂ, ਆਹ ਆਪਣੀ ਹੁਣ ਚੌਥੀ ਸਿਲਾਈ ਹੋ ਗਈ। ਦੂਜੀ ਸਿਲਾਈ 'ਚ ਆਪਾਂ ਪਾਏ ਸੀਗੇ ਵਲ, ਤੀਜੀ ਸਿਲਾਈ 'ਚ ਆਪਾਂ ਤਿੰਨ ਤਿੰਨ ਕੁੰਡੇ ਬਣਾਏ ਸੀ ਤੇ ਚੌਥੀ ਸਿਲਾਈ ਆਪਣੀ ਉਲਟੀ ਹੋ ਗਈ ਜੀ। ਪੰਜਵੀਂ ਸਿਲਾਈ ਆਪਣੀ ਫਿਰ ਤੋਂ ਸਿੱਧੀ।
ਛੇਵੀਂ ਸਿਲਾਈ ਉਲਟੀ।
ਆਲੂ ਜਲਾਲੂ ਆਲੂ ਲਾਲੂ।
ਹਾਲੇ ਆਪਾਂ ਛੇ ਸਿਲਾਈਆਂ ਬਣਾਈਆਂ, ਛੇ ਸਿਲਾਈਆਂ 'ਚ ਆਪਣਾ ਡਿਜ਼ਾਈਨ ਇਹ ਬਣ ਕੇ ਤਿਆਰ ਹੋ ਗਿਆ ਇੱਕ ਜੀ। ਅਤੇ ਹੁਣ ਆਪਾਂ ਸੱਤਵੀਂ ਸਿਲਾਈ ਬਣਾਵਾਂਗੇ ਇਸ ਤਰ੍ਹਾਂ ਲੰਬਾਈ ਦੇ ਹਿਸਾਬ ਨਾਲ ਅਤੇ ਡਿਜ਼ਾਈਨ ਦੇ ਹਿਸਾਬ ਨਾਲ ਆਪਾਂ ਬਣਾਵਾਂਗੇ ਜੀ ਪਹਿਲੀ ਸਿਲਾਈ ਫਿਰ ਤੋਂ ਉਲਟੀ। ਧਾਗਾ ਆਪਣੇ ਵੱਲ ਕਰਾਂਗੇ, ਪੂਰੀ ਸਿਲਾਈ ਆਪਾਂ ਇਹ ਜਿਵੇਂ ਆਪਾਂ ਆਹ ਵਾਲੀ ਸਿਲਾਈ ਬਣਾਈ ਸੀਗੀ ਇਸ ਤਰ੍ਹਾਂ ਇਹ ਉਲਟੀ ਬਣਾ ਲੈਣੀ ਹੈ। ਇਹ ਵਾਲੀ ਉਲਟੀ ਸਿਲਾਈ ਬਣਾ ਕੇ ਆਪਾਂ ਫਿਰ ਤੋਂ ਵਲ ਪਾ ਕੇ ਸਾਰੇ ਕੁੰਡੇ ਜਿੰਨੇ ਵੀ ਹੈਗੇ ਆਪਾਂ ਡਬਲ ਬਣਾ ਲੈਣੇ ਆ ਜੀ। ਲਓ ਜੀ, ਆਪਣਾ ਇਸ ਤਰ੍ਹਾਂ ਬਣਦਾ ਡਿਜ਼ਾਈਨ। ਤੇ ਦੇਖੋ ਜੀ, ਆਪਾਂ ਇਸ ਚਿੱਟੇ ਰੰਗ ਤੇ ਬਣਾਇਆ ਤੇ ਦੇਖੋ ਇਹ ਕਿੰਨਾ ਪਿਆਰਾ ਲੱਗਦਾ। ਤੇ ਕਿਸੇ ਵੀ ਰੰਗ ਤੇ ਤੁਸੀਂ ਬਣਾ ਸਕਦੇ ਹੋ, ਇਹ ਨਹੀਂ ਵੀ ਚਿੱਟੇ ਤੇ ਸੋਹਣਾ ਲੱਗਦਾ, ਹਰੇਕ ਰੰਗ ਤੇ। ਇਹਦੇ ਤੇ ਵੀ ਦੇਖੋ ਜੀ ਸੋਹਣਾ ਲੱਗਦਾ ਇਹ। ਕਿਸੇ ਵੀ ਰੰਗ ਤੇ ਬਣਾਓ, ਹਰੇਕ ਰੰਗ ਤੇ ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਜੀ। ਛੇ ਛੇ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ। ਤੇ ਜ਼ਰੂਰ ਟਰਾਈ ਕਰਿਓ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਚੈਨਲ ਨੂੰ subscribe. ਆਪਣੇ ਸਬਸਕ੍ਰਾਈਬਰ ਵੀ ਬਹੁਤ ਘੱਟ ਹੈ ਤੇ ਜੇ ਲਾਈਕ ਵੀ ਬਹੁਤ ਘੱਟ ਹੈ ਜੀ, ਤੇ ਦੇਖਣ ਵਾਲੇ ਬਹੁਤ ਜਣੇ ਆ। ਤੇ ਸਾਰੇ ਜਣੇ ਪਲੀਜ਼ ਸਾਰੇ ਜਣੇ ਚੈਨਲ ਨੂੰ subscribe ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡਾ ਹੀ ਸਪੋਰਟ ਚਾਹੀਦਾ ਜੀ, ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਤੇ ਤੁਸੀਂ ਪਲੀਜ਼ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।